ਇਸ ਵੇਲੇ ਦੀ ਵੱਡੀ ਖਬਰ ਉੱਤਰੀ ਪੱਛਮੀ ਨਾਈਜੀਰੀਆ ਦੇ ਵਿੱਚੋਂ ਆ ਰਹੀ ਹੈ, ਜਿੱਥੇ ਹਥਿਆਰਬੰਦ ਹਮਲਾਵਰਾਂ ਨੇ ਇੱਕ ਹਾਈ ਸਕੂਲ ਦੇ ਵਿੱਚ ਦਾਖਲ ਹੋ ਕੇ ਉੱਥੋਂ 25 ਕੁੜੀਆਂ ਨੂੰ ਅਗਵਾ ਕਰ ਲਿਆ। ਦੱਸਿਆ ਜਾ ਰਿਹਾ ਕਿ ਪਹਿਲਾਂ ਸਕੂਲ ਤੇ ਹਮਲੇ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਨੇ ਦੱਸਿਆ ਕਿ ਗੋਲੀਬਾਰੀ ਜਿਹੜੀ ਇਹਨਾਂ ਹਮਲਾਵਰਾਂ ਵੱਲੋਂ ਕੀਤੀ ਗਈ ਸੀ, ਉਹਦੇ ਵਿੱਚ ਇੱਕ ਸਕੂਲ ਦੇ ਮੁਲਾਜ਼ਮ ਦੀ ਮੌਤ ਹੋਈ ਹੈ ਅਤੇ ਦੂਜਾ ਜ਼ਖਮੀ ਦੱਸਿਆ ਗਿਆ ਹੈ। ਕਿਸੇ ਵੀ ਜਥੇਬੰਦੀ ਨੇ ਜਾਂ ਕੇਬੀ ਰਾਜ ਦੇ ਬੋਰਡਿੰਗ ਸਕੂਲ ਦੇ ਵਿੱਚ ਵਾਪਰੀ ਇਸ ਘਟਨਾ ਦੀ ਜ਼ਿੰਮੇਵਾਰੀ ਨਹੀਂ ਲਈ ਹੈ। ਪੁਲਿਸ ਦੇ ਮੁਤਾਬਕ ਇਹ ਘਟਨਾ ਸਵੇਰੇ 4 ਵਜੇ ਦੇ ਕਰੀਬ ਵਾਪਰੀ ਹੈ ਅਤੇ ਕੁੜੀਆਂ ਨੂੰ ਉਹਨਾਂ ਦੇ ਹੋਸਟਲ ਦੇ ਵਿੱਚੋਂ ਅਗਵਾ ਕਰ ਲਿਆ ਗਿਆ ਹੈ। ਪੁਲਿਸ ਦੇ ਬੁਲਾਰੇ ਨਾਫਿਊ ਅਬਰੂਕਰ ਕੋਟਰੋਕੋਸ਼ੀ ਨੇ ਦੱਸਿਆ ਕਿ ਬੋਰਡਿੰਗ ਸਕੂਲ ਸੂਬੇ ਦੇ ਡੈਂਕੋ ਵਸਾਗੂ ਇਲਾਕੇ ਦੇ ਮਾਗਾ ਦੇ ਵਿੱਚ ਹੈ। ਹਮਲਾਵਰ ਖਤਰਨਾਕ ਹਥਿਆਰਾਂ ਦੇ ਨਾਲ ਲੈਸ ਸਨ ਅਤੇ ਕੁੜੀਆਂ ਨੂੰ ਅਗਵਾ ਕਰਨ ਤੋਂ ਪਹਿਲਾਂ ਉਹਨਾਂ ਨੇ ਉੱਥੇ ਮੌਜੂਦ ਸੁਰੱਖਿਆ ਕਰਮੀਆਂ ਤੇ ਗੋਲੀਆਂ ਚਲਾਈਆਂ। ਨਾਈਜੀਰੀਆ ਦੇ ਉੱਤਰੀ ਖੇਤਰ ਦੇ ਵਿੱਚ ਸਕੂਲ ਦੇ ਵਿੱਚੋਂ ਕਿਸੇ ਕੁੜੀਆਂ ਨੂੰ ਇਸ ਅਗਵਾ ਦੀ ਘਟਨਾ ਨੂੰ ਅੰਜਾਮ ਦੇਣ ਦੀ ਇਹ ਤਾਜ਼ਾ ਘਟਨਾ ਹੈ। ਇੱਥੇ 2014 ਤੋਂ ਲਗਾਤਾਰ ਹਥਿਆਰਬੰਦ ਜਿਹੜੇ ਸਮੂਹ ਨੇ, ਜਥੇਬੰਦੀਆਂ ਨੇ, ਉਹ ਸਕੂਲੀ ਬੱਚਿਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਬੋਕੋ ਹਰਾਮ ਤੁਹਾਨੂੰ ਯਾਦ ਹੋਣਾ, ਇਸ ਜਥੇਬੰਦੀ ਨੇ ਬੋਰਨੋ ਰਾਜ ਦੇ ਚਿਬੋਕ ਤੋਂ 276 ਵਿਦਿਆਰਥੀਆਂ ਨੂੰ ਇੱਕ ਵਾਰੀ ਅਗਵਾ ਕਰ ਲਿਆ ਸੀਗਾ। ਸੋ ਤਾਜ਼ਾ ਘਟਨਾ ਉੱਤਰ ਪੱਛਮੀ ਨਾਈਜੀਰੀਆ ਦੇ ਵਿੱਚ ਵਾਪਰੀ ਹੈ। 25 ਸਕੂਲੀ ਵਿਦਿਆਰਥਣਾਂ ਨੂੰ ਇੱਥੋਂ ਅਗਵਾ ਕਰ ਲਿਆ ਗਿਆ ਹੈ।